आप सभी साथ दीजिए उनका। हाँ जी।
ਪੁਕਾਰ, ਪੰਜਾਬ ਦੀ ਭੈਣ ਕਰੇ ਪੁਕਾਰ। ਮੰਗੇ ਇੱਕ ਮੌਕਾ ਕਰ ਗਿਆ ਕਰਦੀ।
ਬੰਦਿਆਂ ਨੂੰ ਨਸ਼ਿਆਂ ਦੇ ਸਿਵਾ ਉਹਨਾਂ ਨੂੰ ਕੁਝ ਨਹੀਂ ਦੱਸਿਆ ਗਿਆ ਤੇ ਸਾਡੇ ਸਾਰੇ ਵੱਡੇ ਵੱਡੇ ਜਿੰਨੇ ਵੀ ਅੱਛੀਆਂ ਫੈਮਿਲੀ ਜਾਂ ਥੋੜੇ ਛੋਟੇ ਸਭ ਬੱਚੇ ਬਾਹਰ ਜਾ ਰਹੇ ਨੇ।
ਮੈਂ ਜੀਤ ਕੌਰ ਸੰਧੂ, ਪੰਜਾਬ ਦੀ ਮਹਿਲਾ ਮੋਰਚਾ ਵੱਲੋਂ ਅੰਮ੍ਰਿਤਸਰ ਦੀ ਪ੍ਰਭਾਰੀ। ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਰੀਆਂ ਭੈਣਾਂ ਨੇ ਪ੍ਰੋਟੈਸਟ ਕੀਤਾ ਇੱਥੇ, ਜਿਹੜਾ ਕਿ ਭਗਵੰਤ ਮਾਨ ਸਰਕਾਰ ਫੇਲਿਅਰ ਹੋਈ ਹੈ, ਹਰ ਇੱਕ ਵਾਅਦੇ ਤੇ ਫੇਲ ਹੋਈ ਹੈ।
ਇੱਥੇ ਪੰਜਾਬ ਵਿੱਚ ਸਿਰਫ ਬੁੱਢੇ ਹੀ ਰਹਿ ਗਏ ਨੇ। ਤੇ ਅਜੇ ਵੀ ਤੁਹਾਡੇ ਕੋਲ ਟਾਈਮ ਹੈਗਾ ਤੇ ਆਪਣੀ ਤੁਸੀਂ ਅੱਖਾਂ ਖੋਲ ਕੇ ਤੇ ਤੁਸੀਂ ਆਪ ਮੋਦੀ ਜੀ ਨੂੰ ਵੋਟ ਦੇ ਕੇ ਇੱਥੇ ਪੰਜਾਬ ਵਿੱਚ ਵੀ ਜ਼ਰੂਰ ਜਿੱਤੋ।
ਉਹਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ।
ਧੰਨਵਾਦ।
ਪਹਿਲੇ ਨੀਲੇ ਕਾਰਡਾਂ ਨੂੰ ਲੈ ਕੇ ਲੋਕ ਰੋਂਦੇ ਰਹੇ, ਇਹਨਾਂ ਦੇ ਲਾ ਨੀਲੇ ਕਾਰਡ ਕਟਵਾ ਦਿੱਤੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆ ਲੋਕ ਸਭਾ ਇਲੈਕਸ਼ਨ ਆਉਣ ਦੇ ਨਾਤੇ ਇਹਨਾਂ ਨੇ ਨੀਲੇ ਕਾਰਡ ਦੀ ਸ਼ੁਰੂਆਤ ਕੀਤੀ ਹੈ, ਪਰ ਇਹ ਵੀ ਨਹੀਂ ਪਤਾ ਕਿ ਇਹ ਸਿਰਫ ਇਲੈਕਸ਼ਨ ਤੱਕ ਹੈ ਕਿ ਬਾਅਦ ਚੋਂ ਤੱਕ ਹੈ।
ਇਸ ਗੁਰੂ ਨਗਰੀ ਦੇ ਵਿੱਚ ਅਸੀਂ ਲੋਕ ਜਿਹੜੇ ਸਵੇਰੇ ਉੱਠ ਕੇ ਗੁਰਦੁਆਰੇ ਮੰਦਿਰ ਦੇ ਵਿੱਚ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡਾ ਘਰ, ਸਾਡੇ ਬੱਚੇ ਤੰਦਰੁਸਤ ਰਹਿਣ, ਤੇ ਕੀ ਅਸੀਂ ਉਸ ਪੰਜਾਬ ਤੋਂ ਮੰਗਿਆ?
ਇਸ ਤੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਅੱਜ ਅਸੀਂ ਇੱਕ ਹਜ਼ਾਰ ਰੁਪਇਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਇੱਕ ਹਜ਼ਾਰ ਰੁਪਇਆ ਅਜੇ ਤੱਕ ਕਿਸੇ ਦੇ ਅਕਾਊਂਟ ਵਿੱਚ ਪਿਆ ਨਹੀਂ ਹੈ।
ਨਸ਼ਾ। ਹਜ਼ਾਰ ਰੁਪਇਆ ਮੰਗਾ ਨਾ ਦਿਓ, ਬੇਸ਼ੱਕ ਨਾ ਦਿਓ ਹਜ਼ਾਰ ਰੁਪਇਆ, ਪਰ ਲੱਖਾਂ ਕਰੋੜਾਂ ਦੇ ਨਾਲ ਬੱਚਾ ਦੁਬਾਰਾ ਪੈਦਾ ਨਹੀਂ ਹੁੰਦਾ ਉਸ ਮਾਂ ਦੇ ਘਰ, ਜਿਸ ਮਾਂ ਦੇ ਲਾਲ ਤੁਸੀਂ ਅੱਜ ਖੋ ਰਹੇ ਹੋ।
ਬਲਕਿ ਬਹੁਤ ਕੁਝ ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਜੋ ਕਿ ਨਹੀਂ ਆਉਣੀਆਂ ਚਾਹੀਦੀਆਂ ਸੀ। ਛੱਬੀ ਜਨਵਰੀ ਨੂੰ ਵੀ ਇਹਨਾਂ ਨੇ ਆਪਣਾ ਬਿਆਨ ਦੇ ਕੇ, ਸਪੀਚ ਦੇ ਕੇ ਬਹੁਤ ਗਲਤ ਮੈਸੇਜ ਦਿੱਤਾ ਹੈ ਕਿ ਅਗਰ ਕੋਈ ਗਰਭਵਤੀ ਮਹਿਲਾ ਦਾ, ਮੈਂ ਮੇਰੀ ਵਾਈਫ ਜਿਹੜੀ ਹੈ ਗਰਭਵਤੀ ਹੋਈ ਹੈ ਸੱਤ ਮਹੀਨੇ ਦੀ, ਮੈਂ ਉਹਦਾ ਟੈਸਟ ਨਹੀਂ ਕਰਵਾਇਆ।
ਕੀ ਦੇ ਰਹੇ ਹੋ ਤੁਸੀਂ ਪੰਜਾਬ ਨੂੰ? ਇਹ ਪੰਜਾਬ ਨੂੰ ਦੇਣ ਵਾਲਾ ਨਸ਼ਾ ਪੰਜਾਬ ਦੀ ਸਿਆਸਤ ਦੇ ਉੱਤੇ ਭਾਰੀ ਪੈਂਦਾ ਜਾ ਰਿਹਾ ਹੈ। ਇਸ ਪੰਜਾਬ ਨੂੰ ਬਚਾਉਣ ਵਾਸਤੇ ਪਹਿਲਾਂ ਨਸ਼ਾ ਖਤਮ ਕਰੋ, ਫਿਰ ਇਹ ਮਹਿਲਾਵਾਂ ਬਚਣਗੀਆਂ।
ਭਗਵੰਤ ਮਾਨ ਜੀ, ਕੌਣ ਟੈਸਟ ਕਰਵਾਉਂਦਾ ਹੈ? ਸਾਡੇ ਦੇਸ਼ ਵਿੱਚ ਟੈਸਟ ਕਰਵਾਉਣਾ ਕਾਨੂੰਨਨ ਅਪਰਾਧ ਹੈ।
ਮਾਂ, ਭੈਣ, ਸਭ ਪਤਨੀ, ਉਹ ਬੁੱਢੀ ਰੋ ਰਹੀ ਹੈ ਜਿਹਦੇ ਘਰ ਦੇ ਵਿੱਚ ਛੇ ਫੁੱਟ ਦੀ ਲਾਸ਼ ਪਈ ਹੁੰਦੀ ਹੈ ਨਸ਼ੇ ਦੇ ਨਾਲ, ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ।
ਇੰਨਾ ਹੀ ਤੁਹਾਨੂੰ ਨਹੀਂ ਪਤਾ ਤੇ ਤੁਹਾਨੂੰ ਹੋਰ ਕੀ ਪਤਾ ਹੈ? ਤੁਹਾਨੂੰ ਸਿਰਫ ਇੰਨਾ ਪਤਾ ਹੈ ਕਿ ਪੈਸੇ ਲਵੋ, ਲੋਨ ਲਵੋ, ਸੈਂਟਰ ਗਵਰਨਮੈਂਟ ਤੋਂ ਪੈਸੇ ਚੱਕੋ ਤੇ ਆਪਣੇ ਸਾਰੇ ਵਿਗਿਆਪਨਾਂ ਤੇ ਲਾਓ ਤੇ ਆਪਣੇ ਮੁੱਢਲੀ ਖਰਚੇ ਪੂਰੇ ਕਰੋ।
ਕੀ ਉਹ ਇਨਸਾਫ ਮੰਗਦੀ ਹੈ? ਉਹਨੂੰ ਥਾਣੇ ਵਿੱਚ ਜਾ ਕੇ ਕੀ ਕਿਹਾ ਜਾਂਦਾ ਹੈ ਕਿ ਤੁਹਾਡੇ ਬੱਚੇ ਤੇ ਹੋਰ ਕੇਸ ਪੈਣਗੇ, ਤੁਹਾਡੇ ਬੱਚੇ ਤੇ ਆ ਹੋਏਗਾ।
ਇਸ ਤੋਂ ਇਲਾਵਾ ਤੁਸੀਂ ਜਨਤਾ ਵਾਸਤੇ ਕੁਝ ਨਹੀਂ ਕਰ ਸਕਦੇ।
ਕੀ ਇਹ ਸਿਆਸਤ ਹੈ?
ਇੰਡਸਟਰੀ ਅੰਮ੍ਰਿਤਸਰ ਚੋਂ ਬਾਹਰ ਜਾਂਦੀ ਜਾ ਰਹੀ ਹੈ, ਲੋਕ ਡਰ ਨਾਲ ਕੰਮ ਛੱਡਦੇ ਜਾ ਰਹੇ, ਕੀ ਕਹੋਗੇ ਇਹਦੇ ਤੇ?
ਪੁਲਿਸ ਵਾਲੇ ਵੀ ਸਾਡੇ ਡਿਪਾਰਟਮੈਂਟ ਦੇ ਇੱਕ ਮਾਂ ਦੇ ਲਾਲ ਹੈ, ਉਹ ਵੀ ਦਿਨ ਰਾਤ ਨੌਕਰੀਆਂ ਕਰਦੇ ਆ, ਪਰ ਪਹਿਚਾਨ ਉਹ ਭੁੱਲ ਚੁੱਕੇ ਹੁੰਦੇ ਨੇ, ਕਿਉਂਕਿ ਜਿਸ ਮਾਂ ਦਾ ਲਾਲ ਮਰਦਾ ਹੈ ਨਾ, ਉਸ ਮਾਂ ਨੂੰ ਹੁੰਦਾ ਹੈ ਜਿਹਦੀ ਮਾਂ ਦਾ ਲਾਲ ਲਾਸ਼ ਲੈ ਕੇ ਬੈਠਾ ਹੁੰਦਾ ਤੇ ਮਾਂ ਰੋਂਦੀ ਹੈ ਕਿ ਨਸ਼ਾ ਬੰਦ, ਨਸ਼ਾ ਬੰਦ।
ਇੰਡਸਟਰੀਜ਼ ਇਸੇ ਕਰਕੇ ਬਾਹਰ ਜਾ ਰਹੀ ਹੈ ਜਦੋਂ ਭਗਵੰਤ ਮਾਨ ਜੀ ਦਾ ਧਿਆਨ ਪੰਜਾਬ ਵਿੱਚ ਨਾ ਹੋ ਕੇ ਕੇਜਰੀਵਾਲ ਦੇ ਨਾਲ ਹੋਰ ਸਟੇਟਾਂ 'ਚ ਜਾ ਕੇ ਆਪਣਾ ਆਪਣਾ ਪ੍ਰਸਾਰ ਕਰਦੇ ਨੇ। ਜਿਹੜਾ ਪੰਜਾਬ ਦਾ ਪੈਸਾ ਹੈ ਉਹ ਸਾਰਾ ਹੋਰ ਪਾਸੇ ਵਿਗਿਆਪਨਾਂ ਤੇ ਲਾਇਆ ਜਾਂਦਾ ਹੈ ਕੇਜਰੀਵਾਲ ਦੇ ਨਾਲ ਜਾ ਜਾ ਕੇ। ਅੱਜ ਕੇਜਰੀਵਾਲ ਦੀ ਹਾਲਾਤ ਕੀ ਬਣੇ ਹੋਏ ਨੇ?
ਕੋਈ ਸਰਕਾਰ ਨਹੀਂ ਜਾਗਦੀ, ਸਭ ਸਰਕਾਰਾਂ ਸੁੱਤੀਆਂ ਹੋਈਆਂ ਨੇ।
ਉਹਨਾਂ ਕੋਲ ਪੈਸਾ ਨਹੀਂ ਹੈ ਕਿਉਂਕਿ ਉਹ ਬਹੁਤ ਸਾਰੇ ਘੁਟਾਲਿਆਂ 'ਚ ਫਸ ਚੁੱਕੇ ਨੇ। ਖਾਸ ਕਰਕੇ ਸ਼ਰਾਬ ਘੁਟਾਲੇ 'ਚ ਤੁਸੀਂ ਦੇਖਦੇ ਹੀ ਹੋ, ਆਮ ਆਦਮੀ ਪਾਰਟੀ ਦਾ ਨਾਮ ਆਂਦਾ ਹੈ। ਇੱਕ ਜਦੋਂ ਪੰਜਾਬ ਅਵੀ ਦਾ ਨਾਮ ਆਵੇ ਤੇ ਪੰਜਾਬ ਦਾ ਸਾਰਾ ਪੈਸਾ ਹੋਰ ਸਟੇਟਾਂ ਵਿੱਚ ਲੱਗੀ ਜਾ ਰਿਹਾ ਹੈ ਤੇ ਪੰਜਾਬ ਵਾਸਤੇ ਕੁਝ ਵੀ ਨਹੀਂ ਹੈ।
ਅਗਰ ਪੰਜਾਬ 'ਚ ਨਸ਼ਾ ਨਹੀਂ ਖਤਮ ਹੁੰਦਾ, ਮਾਨ ਸਰਕਾਰ ਜੀ ਨੂੰ ਚਾਹੀਦਾ ਹੈ ਅਸਤੀਫਾ ਦੇ ਦੇਣ ਤੇ ਆਰਾਮ ਨਾਲ ਬਹਿ ਕੇ ਆਪਣੀ ਪਤਨੀ ਤੋਂ ਆਪਣੇ ਆਉਣ ਵਾਲੇ ਬੱਚੇ ਦਾ welcome ਕਰਨ।
ਇਸੇ ਕਰਕੇ ਜਦ ਪੰਜਾਬ ਵਿੱਚ ਕੋਈ ਰੋਜ਼ਗਾਰ ਹੀ ਨਹੀਂ ਹੋਏਗਾ, ਕਾਰੋਬਾਰ ਹੀ ਨਹੀਂ ਹੋਏਗਾ, ਤੇ ਇੰਡਸਟਰੀਆਂ ਹੋਰ ਪਾਸੇ ਜਾਣਗੀਆਂ। ਧੰਨਵਾਦ ਜੀ।
ਭੈਣ ਕਰੇ ਪੁਕਾਰ।
ਪੰਜਾਬ ਦੀ ਭੈਣ ਕਰੇ ਪੁਕਾਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ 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 ਧੋਖੇ ਦੀ ਸਰਕਾਰ ਹਾਏ, ਧੋਖੇ ਦੀ ਸਰਕਾਰ ਹਾਏ। ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਹਾਏ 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 ਹਾਏ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਰਕਾਰ ਪੰਜਾਬ ਦੀ ਭੈਣ ਕਰੇ ਪੁਕਾਰ। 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 ਪਾਰਟੀ ਜਿੰਦਾਬਾਦ, ਮਹਿਲਾ ਮੋਰਚਾ ਜਿੰਦਾਬਾਦ।